ਸਤਲੁੱਜ ਬੰਨ੍ਹ ਤੇ ਸਵੇਰ ਤੋਂ ਲਗਾਤਾਰ ਕਵਰੇਜ ਕਰ ਰਿਹਾ ਔਰ ਕੋਸ਼ਿਸ਼ ਜ਼ਰੂਰ ਕਰ ਰਿਹਾ ਹਰ ਇੱਕ ਐਂਗਲ ਤੋਂ ਤਸਵੀਰ ਕੈਪਚਰ ਕਰਕੇ ਤੁਹਾਨੂੰ ਦਿਖਾਈ ਜਾਵੇ, ਜਿਸ ਨਾਲ ਸਥਿਤੀ ਨੂੰ ਅੰਡਰ ਕੰਟਰੋਲ ਕੀਤਾ ਜਾ ਰਿਹਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ S D M ਦੀ ਰੇਖ ਦੇਖ ਦੇ ਵਿੱਚ ਤੇ S D M ਮੈਡਮ ਮੌਜੂਦ ਹੈ, ਜਿਨ੍ਹਾਂ ਦੀ ਰੇਖ ਦੇਖ ਦੇ ਵਿੱਚ ਸਾਰਾ ਕੰਮ ਹੋ ਰਿਹਾ। ਸੋ ਗੱਲਬਾਤ ਕਰਨੇ ਮੈਡਮ ਜੀ, ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ। ਅ, ਇੱਥੇ ਅਸੀਂ ਸਸਰਾਲੀ ਕਲੋਨੀ ਦੇ ਨਾਲ ਸਤਲੁਜ ਦੇ ਬੰਨ੍ਹ ਦੇ ਤਕਰੀਬਨ ਦੋ ਸੌ ਫੁੱਟ ਅੰਦਰ ਦੇ ਪਾਸੇ ਦਰਿਆ ਦੀ ਥੋੜੀ ਜਿਹੀ ਮਾਰ ਹੈਗੀ ਹੈ, ਜਿਹੜੀ ਅੰਦਰਲੇ ਪਾਸੇ ਵਾਲੀ ਜ਼ਮੀਨ ਹੈ, ਲੋਕਾਂ ਦੀ ਪ੍ਰਾਈਵੇਟ ਮਾਲਕੀ ਵਾਲੀ ਜ਼ਮੀਨ ਹੈ, ਉਹਨੂੰ ਢਾਹ ਲੱਗ ਰਹੀ ਹੈ।
ਜੀ
ਉਹਨੂੰ ਰੋਕਣ ਲਈ ਪਿਛਲੇ ਤਿੰਨ ਦਿਨ ਤੋਂ ਪ੍ਰਸ਼ਾਸਨ ਜਿਹੜਾ ਹੈਗਾ ਉਹ ਅ, ਯਤਨ ਕਰ ਰਿਹਾ ਤੇ ਹੁਣ ਅਸੀਂ ਪੇੜ ਸੁੱਟ ਰਹੇ ਹਾਂ ਵਿੱਚ ਤਾਂ ਕਿ ਉਹ ਉਹਨੂੰ ਅ, ਜਿਹੜਾ ਬਿਲਕੁਲ ਕਾਰਨਰ ਹੈ ਉਹਦੇ ਤੋਂ ਪਾਣੀ ਥੋੜਾ ਜਿਹਾ ਦੂਰ ਹੋ ਜਾਵੇ ਤੇ ਢਾਹ ਲੱਗਣੀ ਬੰਦ ਹੋ ਜਾਵੇ।
ਜੀ ਜੀ ਅਸੀਂ ਕਿਤੇ ਨਾ ਕਿਤੇ ਇਹ ਨਹੀਂ ਕਹਿ ਸਕਦੇ ਕਿ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਮਯਾਬੀ ਨਹੀਂ ਕੀ- ਅਹ ਕਿਸੇ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਕੋਸ਼ਿਸ਼ ਲਗਾਤਾਰ ਤਿੰਨ ਦਿਨਾਂ ਤੋਂ ਜਾਰੀ ਹੈ ਇਸੇ ਤਰ੍ਹਾਂ, ਔਰ ਕਿਤੇ ਨਾ ਕਿਤੇ ਕੋਸ਼ਿਸ਼ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ। ਅਹ ਮਿੱਟੀ ਦੇ ਥੈਲੇ ਭਰ ਕੇ ਸਿੱਟੇ ਸੀ, ਉਹ ਵੀ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਏ ਆ। ਕੀ ਇਸ ਤੋਂ ਇਲਾਵਾ ਪੱਥਰਾਂ ਦਾ ਸਟੱਡ ਜਾਂ ਜਾਲ ਵਗੈਰਾ ਬੰਨ ਬੰਨੇ ਜਾ ਸਕਦੇ ਅਹ ਜਾ ਸਕਦੇ ਆ?
ਅ, ਉਹਨਾਂ ਲਈ ਵੀ ਅਸੀਂ ਤਿਆਰੀ ਕੀਤੀ ਹੈ, ਜਿਹੜੇ ਜਾਲ ਨੇ ਉਹ ਅ, ਅਸੀਂ ਤਿਆਰੀ ਕਰ ਰਹੇ ਹਾਂ ਉਹਨਾਂ ਦੀ ਤੇ ਪੱਥਰ ਵੀ ਮੰਗਵਾਇਆ ਹੈ।
ਜੀ
ਹੌਲੀ ਹੌਲੀ ਅਸੀਂ ਇੱਥੇ ਸਟੱਡ ਦਾ ਕੰਮ ਵੀ ਸ਼ੁਰੂ ਕਰਾਂਗੇ। ਜਦ ਤੱਕ ਉਹ ਤਿਆਰ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਪੇੜਾਂ ਦੇ ਨਾਲ ਅਸੀਂ ਪਾਣੀ ਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦਾ
ਜੀ ਇਸ ਤੋਂ ਇਲਾਵਾ ਤੁਸੀਂ ਦੂਸਰੇ ਪਾਸੇ ਇੱਕ ਜਾਇਜ਼ਾ ਲੈ ਕੇ ਆਏ ਆ, ਉਧਰ ਵੀ ਕਿਸਾਨ ਵੀਰ ਦੀ ਉਹਨਾਂ ਨੇ ਗੱਲਬਾਤ ਦੱਸੀ, ਉਹਨਾਂ ਨੇ ਕਿਹਾ ਕਿ ਸਾਡੇ ਤਿੰਨ ਤੋਂ ਚਾਰ ਕਿੱਲੇ ਜਿਹੜੇ ਲਗਾਤਾਰ ਪਾਣੀ ਦੇ ਵਹਾਅ ਦੇ ਵਿੱਚ ਆ ਗਿਆ। ਕਿ ਸਾਡੇ ਕੋਲ ਪ੍ਰਸ਼- ਪ੍ਰਸ਼ਾਸਨ ਤਾਂ ਜ਼ਰੂਰ ਆ ਰਿਹਾ, ਹੌਸਲਾ ਵੀ ਦੇ ਰਿਹਾ ਕਿ ਸਹਿਯੋਗ ਜ਼ਰੂਰ ਦੇਵਾਂਗੇ, ਔਰ ਕਿਤੇ ਨਾ ਕਿਤੇ ਜਿਹੜੀਆਂ ਕੋਸ਼ਿਸ਼ਾਂ ਵਾ ਉਹ ਜਿਸ ਤਰ੍ਹਾਂ ਇੱਧਰ ਕੀਤੀਆਂ ਜਾ ਰਹੀਆਂ, ਇੱਧਰ ਨਹੀਂ ਕੀਤੀਆਂ ਜਾ ਰਹੀਆਂ। ਕਿ ਇਸ ਤੋਂ ਇਲਾਵਾ ਉਧਰ ਵੀ ਤੁਸੀਂ ਕੋਈ ਕੋਸ਼ਿਸ਼ ਕਰੋਗੇ? ਜੀ
ਉੱਥੇ ਦਰ ਉੱਥੇ ਜਿਹੜਾ ਰਸਤਾ ਹੈ ਉਹ ਘੱਟੋ ਘੱਟ ਹਜ਼ਾਰ ਫੀਟ ਦੂਰ ਹੈ ਬੰਨ੍ਹ ਤੋਂ ਤੇ ਇਹ ਜਿਹੜਾ ਹੈਗਾ ਇਹ ਦੋ ਸੌ ਫੀਟ ਦੂਰ ਹੈ।
ਜੀ ਹੂੰ ਜੀ ਜੀ
ਇੱਥੇ ਸਾਡੀ ਪ੍ਰਾਇੋਰਟੀ ਹੈ, ਉੱਥੇ ਵੀ ਸਾਡਾ ਪੂਰਾ ਧਿਆਨ ਹੈ, ਪਰ ਉੱਥੇ ਅ, ਅਜੇ ਇੰਨਾ ਡੈਮੇਜ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਲਾਰਜ ਸਕੇਲ ਤੇ ਡੈਮੇਜ ਹੋ ਸਕੇ।
ਜੀ
ਬਾਕੀ ਜਿੰਨਾ ਉਹਨਾਂ ਦਾ ਨੁਕਸਾਨ ਹੋ ਰਿਹਾ, ਉਹਦੀਆਂ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਭਰਪਾਈ ਕੀਤੀ ਜਾਊਗੀ।
ਜੀ ਅਸੀਂ ਇਸ ਲੋਕਾਂ ਨੂੰ ਵਿਸ਼ਵਾਸ ਦਿਵਾ ਸਕਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਲਗਾਤਾਰ ਕੋਸ਼ਿਸ਼ ਆਪਣੀ ਜਾਰੀ ਆ, ਉਹਨਾਂ ਨੂੰ ਇਸ ਹੜ੍ਹ ਦੀ ਪੀੜਤਾ ਤੋਂ ਬਚਾ ਸਕਦੇ ਹੋ।
ਬਿਲਕੁਲ ਜੀ, ਪ੍ਰਸ਼ਾਸਨ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸੇ ਨੂੰ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ।
ਜੀ ਧੰਨਵਾਦ ਜੀ ਬਹੁਤ ਬਹੁਤ।
Thank you.
ਅ, ਤੁਸੀਂ ਦੇਖਿਆ ਕਿ ਲਗਾਤਾਰ ਅ, ਜਿਹੜੇ ਵੀ ਇੱਥੇ ਅਧਿਕਾਰੀ ਪਹੁੰਚ ਰਹੇ ਆ, ਤਾਂ ਅਸੀਂ ਸਵੇਰ ਤੋਂ ਅ, ਗੱਲਬਾਤ ਜ਼ਰੂਰ ਕਰ ਰਹੇ ਹਾਂ ਜਿਨ੍ਹਾਂ ਦੀ ਰੇਖ ਦੇਖ ਦੇ ਵਿੱਚ ਕੰਮ ਚੱਲ ਰਿਹਾ ਵਾ, ਔਰ S D M ਮੈਡਮ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੀ ਰੇਖ ਦੇਖ ਦੇ ਵਿੱਚ ਕੰਮ ਚੱਲ ਰਿਹਾ। ਉਹਨਾਂ ਨੇ ਇਹੀ ਕਿਹਾ ਕਿ ਜਿਹੜੀ ਇੱਥੇ ਦੀ ਸਥਿਤੀ ਆ, ਹੁਣ ਕਿਤੇ ਨਾ ਕਿਤੇ ਜਿਹੜਾ ਪਾਣੀ ਦਾ ਵਹਾਅ ਵਾ ਇਹ ਕੰਟਰੋਲ ਦੇ ਵਿੱਚ ਕੀਤਾ ਗਿਆ ਵਾ। ਇਸੇ ਤਰ੍ਹਾਂ ਅਗਰ ਜੇ ਦੂਸਰੇ ਪਾਸੇ ਸਥਿਤੀ ਇਸ ਤਰ੍ਹਾਂ ਦੀ ਬਣਦੀ ਆ, ਤਾਂ ਦੂਜੇ ਪਾਸੇ ਵੀ ਇਸੇ ਤਰ੍ਹਾਂ ਲਿਜਾ ਕੇ ਕੋਸ਼ਿਸ਼ਾਂ ਲਗਾਤਾਰ ਜਾਰੀਆਂ ਕੀਤੀਆਂ ਜਾ ਸਕਦੀਆਂ। ਸੋ ਜੁੜੇ ਰਹੋ punjab singh channel ਨਾਲ, ਅਗਲੀ ਰਿਪੋਰਟ ਵੀ ਜਲਦੀ ਸਾਂਝੀ ਕਰਾਂਗੇ। ਸਾਥੀ ਕੈਮਰਾਮੈਨ ਜਸ਼ਨ ਸਿੰਘ ਦੇ ਨਾਲ ਸੋਨੀ ਬੁੱਧਖੜੀਆ, ਰਿਪੋਰਟ ਹਲਕਾ ਸਾਹਨੇਵਾਲ।